Sidhu ਮੂਸੇਵਾਲੇ ਦੀ ਮੌਤ ਦੀ ਖਬਰ ਸੁਣ ਕੇ ਪੂਰੀ ਪੰਜਾਬੀ ਇੰਡਸਟਰੀ ਸਦਮੇ ਦੇ ਵਿੱਚ ਹੈ। ਸਾਰੇ ਸਿੰਗਰਾਂ, ਸਾਰੇ ਆਰਟਿਸਟਾਂ ਵੱਲੋਂ ਸਿੱਧੂ ਦੀ ਇਸ ਖਬਰ ਨੂੰ ਸੁਣਨ ਤੋਂ ਬਾਅਦ ਕਾਫੀ ਰਿਐਕਸ਼ਨਸ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ Karan Aujla ਜੋ ਸਿੱਧੂ ਦੇ ਨਾਲ ਹਮੇਸ਼ਾ ਹੀ ਕੰਟਰੋਵਰਸੀ ਦੇ ਵਿੱਚ ਰਹਿੰਦੇ ਸੀ, ਹਮੇਸ਼ਾ ਹੀ ਸਿੱਧੂ ਤੇ ਕਰਨ ਔਜਲੇ ਦੀ ਤਕਰਾਰ ਰਹਿੰਦੀ ਸੀ। ਅੱਜ ਕਰਨ ਔਜਲੇ ਦੇ ਵੱਲੋਂ ਵੀ ਇੱਕ ਪੋਸਟ ਪਾਈ ਗਈ ਹੈ। ਅਕਸਰ ਅਸੀਂ ਸੋਸ਼ਲ ਮੀਡੀਆ ਤੇ ਦੇਖਿਆ ਸੀ, ਜਦੋਂ ਵੀ ਸਿੱਧੂ ਤੇ ਕਰਨ ਦੀ ਕੋਈ ਪੋਸਟ ਹੁੰਦੀਆਂ ਸੀ ਤੇ ਇਹੀ ਹੁੰਦਾ ਸੀ ਕਿ ਇੱਕ ਦੂਜੇ ਨੂੰ ਰਿਪਲਾਈ ਦਿੱਤੇ ਜਾਂਦੇ ਸੀ, ਇੱਕ ਦੂਜੇ ਨੂੰ ਬਲੇਮ ਕੀਤਾ ਜਾਂਦਾ ਸੀ। ਭਾਵੇਂ ਉਹ ਗੱਲ ਹੋਵੇ ਲਾਈਵ ਸ਼ੋਜ਼ ਦੀ, ਸਟੇਜ ਸ਼ੋਜ਼ ਦੀ, ਦੋਵੇਂ ਲਾਈਵ ਸ਼ੋਜ਼ ਤੇ ਵੀ ਇੱਕ ਦੂਜੇ ਨੂੰ ਰਿਪਲਾਈ ਦਿੰਦੇ ਸੀ, ਗਾਣਿਆਂ ਰਾਹੀਂ ਇੱਕ ਦੂਜੇ ਨੂੰ ਰਿਪਲਾਈ ਦਿੰਦੇ ਸੀ। ਫੈਨਸ ਨੂੰ ਹਮੇਸ਼ਾ ਵੇਟ ਰਹਿੰਦੀ ਸੀ ਕਦੋਂ ਕਰਨ ਔਜਲੇ ਦਾ ਗਾਣਾ ਆਵੇ ਤੇ ਉਸ ਤੋਂ ਬਾਅਦ ਸਿੱਧੂ ਦਾ ਗਾਣਾ ਆਵੇ, ਜਾਂ ਸਿੱਧੂ ਨੇ ਆਪਣੇ ਗਾਣੇ 'ਚ ਕੀ ਕਿਹਾ ਜੋ ਕਿ ਕਰਨ ਨੂੰ ਟਾਰਗੇਟ ਕੀਤਾ ਗਿਆ ਹੋਵੇ, ਉਸ ਤੋਂ ਬਾਅਦ ਕਰਨ ਆਪਣੇ ਗਾਣੇ 'ਚ ਕਿਹੜੀ ਲਾਈਨ ਬੋਲਦੇ ਆ ਜੋ ਸਿੱਧੂ ਨੂੰ ਟਾਰਗੇਟ ਕੀਤੀ ਜਾਂਦੀ ਹੈ। ਬਹੁਤ ਜ਼ਿਆਦਾ ਕੰਟਰੋਵਰਸੀ ਰਹੀ ਹੈ ਇਹਨਾਂ ਦੋਵਾਂ ਦੇ ਵਿੱਚ। ਕਾਫੀ ਦੇਰ ਤੋਂ ਇਹ ਵਿਵਾਦ ਚੱਲਦਾ ਆ ਰਿਹਾ ਸੀ ਔਰ ਇਹ ਵਿਵਾਦ ਅੱਜ ਤੱਕ ਕੰਟੀਨਿਊ ਸੀ, ਪਰ ਅੱਜ Emotional ਹੋਏ ਨੇ Karan Aujla ਵੀ। Karan Aujla ਨੇ ਆਪਣੇ ਸੋਸ਼ਲ ਮੀਡੀਆ ਤੇ ਹਾਰਟ ਬ੍ਰੇਕ ਦੀ ਇਮੋਜੀ ਪਾਈ ਹੈ ਔਰ ਉਸ ਦੇ ਨਾਲ ਹੀ ਲਿਖਿਆ, ਉਹ ਵਾਹਿਗੁਰੂ ਮਾਪਿਆਂ ਨੂੰ ਬਲ ਬਖਸ਼ੀ। ਤੁਹਾਨੂੰ ਦੱਸ ਦਈਏ ਕਿ ਸਿੱਧੂ ਦੀ ਇਹ ਖਬਰ ਸੁਣਨ ਤੋਂ ਬਾਅਦ ਹਰ ਪੰਜਾਬੀ, ਹਰ ਹਿੰਦੁਸਤਾਨੀ, ਦੇਸ਼ਾਂ ਵਿਦੇਸ਼ਾਂ ਵਿੱਚ ਰਹਿੰਦੇ ਸਾਰੇ ਲੋਕ ਅੱਜ ਸਦਮੇ ਦੇ ਵਿੱਚ ਨੇ। ਕਿਸੇ ਤੋਂ ਇਹ ਸੋਚ ਵੀ ਨਹੀਂ ਪਾ ਰਿਹਾ ਕਿ ਇਹ ਹੋ ਕੀ ਗਿਆ ਪੰਜਾਬ ਦੇ ਵਿੱਚ, ਸਿੱਧੂ ਮੂਸੇਵਾਲੇ ਦਾ ਕਤਲ ਕਿਸ ਤਰ੍ਹਾਂ ਹੋ ਸਕਦਾ, ਆਖਿਰਕਾਰ ਕੀ ਵਜ੍ਹਾ ਸੀ, ਜਿਸ ਤੋਂ ਬਾਅਦ ਪੰਜਾਬੀ ਇੰਡਸਟਰੀ ਦੇ ਵੀ ਸਾਰੇ ਆਰਟਿਸਟ ਇਸ ਟਾਈਮ ਡਰੇ ਹੋਏ ਨੇ ਔਰ ਇਸ ਟਾਈਮ ਖਤਰਾ ਮਹਿਸੂਸ ਕਰ ਰਹੇ ਨੇ, ਕਿਉਂਕਿ ਜੋ ਕੁਝ ਸਿੱਧੂ ਦੇ ਨਾਲ ਹੋਇਆ ਉਹ ਕਿਸੇ ਨਾਲ ਵੀ ਹੋ ਸਕਦਾ ਹੈ। ਜਿਸ ਤੋਂ ਬਾਅਦ ਅੱਜ ਕਰਨ ਔਜਲੇ ਦੀ ਗੱਲ ਕਰੀਏ, ਬੱਬੂ ਮਾਨ ਦੀ ਗੱਲ ਕਰੀਏ, ਪ੍ਰੇਮ ਢਿੱਲੋਂ ਦੀ ਗੱਲ ਕਰੀਏ, ਅੰਮ੍ਰਿਤ ਮਾਨ, ਰਣਜੀਤ ਬਾਵਾ, ਤਰਸੇਮ ਜੱਸੜ, ਐਮੀ ਵਿਰਕ, ਪੂਰੀ ਪੰਜਾਬੀ ਇੰਡਸਟਰੀ ਅੱਜ ਹਿੱਲੀ ਹੋਈ ਹੈ, ਅੱਜ ਸਦਮੇ ਦੇ ਵਿੱਚ ਹੈ। Karan Aujla ਜੋ ਕਿ ਸਿੱਧੂ ਮੂਸੇਵਾਲੇ ਦੇ ਨਾਲ ਕਾਫੀ ਦੇਰ ਤੋਂ ਤਕਰਾਰ ਦੇ ਵਿੱਚ ਸੀ, ਕਾਫੀ ਦੇਰ ਤੋਂ ਇਹਨਾਂ ਦੀ ਕੰਟਰੋਵਰਸੀਜ਼ ਚੱਲਦੀਆਂ ਆ ਰਹੀਆਂ ਸੀ, ਕਾਫੀ ਦੇਰ ਤੋਂ ਇੱਕ ਦੂਜੇ ਨੂੰ ਰਿਪਲਾਈ ਦਿੱਤੇ ਜਾ ਰਹੇ ਸੀ, ਭਾਵੇਂ ਉਹ ਗਾਣੇ ਹੋਣ ਜਾਂ ਲਾਈਵ ਸ਼ੋਜ਼ ਹੋਣ, ਪਰ ਅੱਜ ਕਰਨ ਵੀ Emotional ਹੋਏ ਨੇ। ਕਰਨ ਨੇ ਆਪਣੇ ਸੋਸ਼ਲ ਮੀਡੀਆ, ਉਹ ਸੋਸ਼ਲ ਮੀਡੀਆ ਜਿੱਥੇ ਸਿੱਧੂ ਨੂੰ ਰਿਪਲਾਈ ਦਿੱਤੇ ਜਾਂਦੇ ਸੀ, ਸਿੱਧੂ ਨੂੰ ਟਾਰਗੇਟ ਕੀਤਾ ਜਾਂਦਾ ਸੀ ਜਾਂ ਇੱਕ ਦੂਜੇ ਵੱਲੋਂ ਦੋਵਾਂ ਨੂੰ ਕੀਤਾ ਜਾਂਦਾ ਸੀ, ਅੱਜ ਉਸ ਸੋਸ਼ਲ ਮੀਡੀਆ ਤੇ ਉਸ ਆਪਣੇ ਅਫੀਸ਼ੀਅਲ ਅਕਾਊਂਟ ਤੇ ਕਰਨ ਔਜਲੇ ਵੱਲੋਂ ਸਿੱਧੂ ਲਈ ਪੋਸਟ ਪਾਈ ਗਈ ਹੈ, ਜਿਸ ਵਿੱਚ ਹਾਰਟ ਬ੍ਰੇਕ ਦਾ ਇਮੋਜੀ ਹੈ ਔਰ ਉਸ ਦੇ ਨਾਲ ਹੀ ਇਹ ਲਿਖਿਆ ਗਿਆ ਕਿ ਮਾਪਿਆਂ ਨੂੰ ਬਲ ਬਖਸ਼ੀ।